ਜੈ ਮਸੀਹ ਦੀ। ਜੋ ਕਿ ਤੁਹਾਨੂੰ ਪਤਾ ਸਾਰਿਆਂ ਨੂੰ ਕਿ ਅੱਜ ਪਾਮ ਸੰਡੇ ਆ, ਖਜੂਰੀ ਐਤਵਾਰ ਆ, ਜੋ ਕਿ ਮੈਂ ਦੱਸਣਾ ਚਾਹੁੰਦਾ ਕਿ ਪੂਰੇ ਆਲ ਵਰਲਡ ਦੇ ਵਿੱਚ ਹਰ ਇੱਕ ਚਰਚ ਦੇ ਵਿੱਚ ਜੋ ਕਿ ਮਨਾਇਆ ਜਾ ਰਿਹਾ ਵਾ। ਤੇ ਸਾਡੇ ਵਿੱਚ ਗਲੋਬਲ ਕ੍ਰਿਸਚੀਅਨ ਐਕਸ਼ਨ ਕਮੇਟੀ ਦੇ ਕੁਝ ਪ੍ਰਧਾਨ ਮੌਜੂਦ ਨੇ ਗੁਰਦਾਸਪੁਰ ਚਰਚ ਪ੍ਰਧਾਨ ਦੇ ਵਿੱਚ। ਤਾਂ ਉਹ ਕਰਦੇ ਹਾਂ ਗੱਲਬਾਤ ਇੱਕ ਇੱਕ ਨਾਲ। ਇਹ ਹਾਂਜੀ ਸਰ, ਕੀ ਨਾਮ ਜੇ ਤੁਹਾਡਾ, ਤੁਸੀਂ ਕੀ ਕਹਿਣਾ ਚਾਹੁੰਦੇ ਹੋ?
ਸਾਰੇ ਹੀ ਭੈਣ ਭਰਾਵਾਂ ਨੂੰ ਜੈ ਮਸੀਹ ਦੀ। ਮੇਰਾ ਨਾਮ ਦੀਪਕ ਲੋਪਾ ਹੈ ਔਰ ਮੈਂ ਗਲੋਬਲ ਕ੍ਰਿਸਚੀਅਨ ਐਕਸ਼ਨ ਕਮੇਟੀ ਦਾ ਪੰਜਾਬ ਦਾ ਸੈਕਟਰੀ ਹਾਂ ਔਰ ਗੁਰਦਾਸਪੁਰ ਬ੍ਰਾਂਚ ਦਾ ਪ੍ਰਧਾਨ ਹਾਂ। ਮੈਂ ਦੱਸਣਾ ਚਾਹੁੰਦਾ ਹਾਂ ਕਿ ਜਿਹੜਾ ਅੱਜ ਦਾ ਦਿਨ ਹੈ, ਬੜਾ ਸਾਡਾ ਖੁਸ਼ੀਆਂ ਦਾ ਦਿਨ ਹੈ ਕਿ ਜਿਹਦੇ ਦੇ ਵਿੱਚ ਇੱਕ ਖਜੂਰਾਂ ਦੀਆਂ ਟਹਿਣੀਆਂ ਲੈ ਕੇ ਇਸ ਤਿਉਹਾਰ ਨੂੰ ਮਨਾਇਆ ਜਾਂਦਾ ਹੈ। ਇਹ ਕਿਉਂ ਖਜੂਰਾਂ ਦੀਆਂ ਟਹਿਣੀਆਂ ਫੜੀਆਂ ਗਈਆਂ ਸੀ? ਜਦੋਂ ਪਰਮੇਸ਼ਰ ਯਿਸੂ ਮਸੀਹ ਜੀ ਸਾਡੇ ਜਦੋਂ ਭੀੜ ਦੇ ਵਿੱਚੋਂ ਦੀ ਲੰਘ ਰਹੇ ਸੀ ਤੇ ਲੋਕਾਂ ਨੇ ਉਹਨਾਂ ਵਾਸਤੇ ਸਵਾਗਤ ਵਾਸਤੇ ਟਹਿਣੀਆਂ ਵਿਛਾਈਆਂ ਗਈਆਂ ਔਰ ਉਹਨਾਂ ਤੇ ਥੱਲੇ ਕੱਪੜੇ ਵਿਛਾ ਕੇ ਉਹਨਾਂ ਦਾ ਬਹੁਤ ਜ਼ਿਆਦਾ ਭਰਪੂਰ ਸਵਾਗਤ ਕੀਤਾ ਗਿਆ। ਇਸੇ ਹੀ ਕਰਕੇ ਇਹ ਤਿਉਹਾਰ ਨੂੰ ਮਨਾਇਆ ਜਾਂਦਾ ਹੈ ਕਿ ਇਸ ਦਿਨ ਪਰਮੇਸ਼ਰ ਯਿਸੂ ਮਸੀਹ ਦਾ ਇਹ ਖਜੂਰਾਂ ਦੀ ਟਹਿਣੀਆਂ ਦੇ ਨਾਲ ਸਵਾਗਤ ਕੀਤਾ ਗਿਆ ਸੀ।
ਤੇ ਅੱਜ ਆਪਾਂ ਜੇ ਪ੍ਰਧਾਨ ਜੀ ਗੱਲ ਕਰ ਲਈਏ ankurnarulaministries Khambra church ਦੇ ਵਿੱਚ ਅਲੱਗ-ਅਲੱਗ ਬ੍ਰਾਂਚਾਂ ਵਿੱਚ ਕਿੰਨੀ ਦੁਨੀਆ ਹੋਏਗੀ? ਆਹ ਗੁਰਦਾਸਪੁਰ ਦੀ ਪਹਿਲਾਂ ਗੱਲ ਕਰ ਲਈਏ, ਗੁਰਦਾਸਪੁਰ ਦੇ ਵਿੱਚ ਅੱਜ ਕਿੰਨੇ ਕੁ ਲੋਕ ਹੋਣਗੇ?
ਅੱਜ ਗੁਰਦਾਸਪੁਰ ਦੇ ਵਿੱਚ ਤੁਸੀਂ ਵੇਖਦੇ ਹੋ ਹਰ ਐਤਵਾਰ ਜਿਹੜੀ ਪੰਜਾਹ ਤੋਂ ਸੱਠ ਹਜ਼ਾਰ ਲੋਕ ਹੁੰਦੇ ਨੇ। ਅੱਜ ਪ੍ਰਭੂ ਦੀ ਕਿਰਪਾ ਦੇ ਨਾਲ ਪਾਮ ਸੰਡੇ ਆ, ਮੈਨੂੰ ਪਤਾ ਲੱਗ ਰਿਹਾ ਹੈ ਕਿ ਸਾਰੀ ਦੁਨੀਆ ਤੁਸੀਂ ਦੇਖ ਰਹੇ, ਚਾਰ ਚੁਫੇਰਾ ਦੇਖਿਆ ਹੀ ਆ, ਜਿਹਦੇ ਵਿੱਚ ਅੱਜ ਸੱਤਰ ਤੋਂ ਅੱਸੀ ਹਜ਼ਾਰ ਲੋਕ ਆਏ ਹਨ।
ਬਹੁਤ ਵਧੀਆ। ਤੇ ਖਾਂਬਰਾ ਚਰਚ ਦੇ ਵਿੱਚ ਜੇ ਆਪਾਂ ਗੱਲ ਕਰ ਲਈਏ,
ਖਾਂਬਰਾ ਚਰਚ ਦੇ ਵਿੱਚ ਸਾਡਾ ਮੇਨ ਹੈੱਡ ਚਰਚ ਆ, ਜਿਹਦੀ ਸਾਡੇ ਇੰਟਰਨੈਸ਼ਨਲ ਪ੍ਰਧਾਨ ਹੈ ਸ੍ਰੀ ਜਤਿੰਦਰ ਮਸੀਹ ਗੌਰਵ ਜੀ, ਜਿਹਦੀ ਅਗਵਾਈ ਕਰਦੇ ਨੇ, ਪੂਰੇ ਸਾਡੇ ਚਰਚਾਂ ਨੂੰ ਵੇਖਦੇ ਨੇ, ਉਹ ਉੱਥੇ ਮੈਨੇਜ ਕਰਦੇ ਨੇ। ਅਸੀਂ ਉਹਨਾਂ ਨਾਲ ਰਾਬਤਾ ਬਣਾ ਕੇ ਰੱਖਦੇ ਹਾਂ। ਸਾਨੂੰ ਪਤਾ ਲੱਗਦਾ ਹੈ ਹਰ ਵਾਰੀ ਹਫਤੇ ਪੁੱਛਦੇ ਹਾਂ ਅੱਜ ਕਿੰਨੀ ਸੰਗਤ ਆ ਖਾਂਬਰਾ ਚਰਚ ਦੇ ਵਿੱਚ, ਉਹ ਬੋਲਦੇ ਦੋ ਤੋਂ ਤਿੰਨ ਲੱਖ ਦੇ ਵਿੱਚ ਵਿੱਚ ਲੋਕ ਉੱਥੇ ਹੁੰਦੇ ਨੇ।
ਕਹਿਣ ਦਾ ਮਤਲਬ ਕਿ ਇੱਥੇ ਜਿੱਦਾਂ ਤੁਸੀਂ ਪੰਜਾਹ ਸੱਠ ਹਜ਼ਾਰ ਕਹਿ ਰਹੇ ਹੋ, ਹੋਰ ਅਲੱਗ-ਅਲੱਗ 'ਚ ਤੀਹ ਹਜ਼ਾਰ ਹੋ ਗਿਆ, ਕਈਆਂ ਤੇ ਦਸ ਹਜ਼ਾਰ ਹੋ ਗਿਆ, ਕਈਆਂ ਤੇ ਪੰਜਾਹ ਹਜ਼ਾਰ ਹੋ ਗਿਆ, ਇੱਦਾਂ ਹੈ ਨਾ, ਅਲੱਗ-ਅਲੱਗ ਬ੍ਰਾਂਚਾਂ।
ਜੀ ਜੀ।
ਸੋ ਬਹੁਤ ਵਧੀਆ। ਸਾਡੇ ਵਿੱਚ ਹੋਰ ਪ੍ਰਧਾਨ ਮੌਜੂਦ ਨੇ, ਆਓ ਉਹਨਾਂ ਨਾਲ ਵੀ ਕਰਦੇ ਹਾਂ ਗੱਲਬਾਤ। ਕੀ ਨਾਮ ਜੀ ਸਰ ਤੁਹਾਡਾ ਔਰ ਤੁਸੀਂ ਕੀ ਕਹਿਣਾ ਚਾਹੁੰਦੇ ਹੋ?
ਮੇਰਾ ਨਾਮ ਐਮੈਨੂਅਲ ਆ, ਮੈਂ ਗਲੋਬਲ ਕ੍ਰਿਸਚੀਅਨ ਐਕਸ਼ਨ ਕਮੇਟੀ ਦੇ ਵਾਈਸ ਪ੍ਰਧਾਨ, ਬ੍ਰਾਂਚ ਗੁਰਦਾਸਪੁਰ ਤੇ ਗੁਰਦਾਸਪੁਰ ਦਾ ਜਨਰਲ ਸੈਕਟਰੀ।
ਸੋ ਜੇ ਆਪਾਂ ਗੱਲ ਕਰ ਲਈਏ ਪ੍ਰਧਾਨ ਜੀ, ਇਸ ਪਾਮ ਸੰਡੇ ਨੂੰ, ਖਜੂਰੀ ਐਤਵਾਰ ਨੂੰ ਕਿਉਂ ਮਨਾਇਆ ਜਾਂਦਾ ਵਾ ਔਰ ਪੂਰੇ ਆਲ ਵਰਲਡ ਦੇ ਵਿੱਚ ਮਨਾਇਆ ਜਾ ਰਿਹਾ ਹਨਾ, ਤੇ ਕਿਉਂ ਮਨਾਇਆ ਜਾਂਦਾ?
ਹਾਂਜੀ, ਇਹ ਇਸ ਕਰਕੇ ਮਨਾਇਆ ਜਾਂਦਾ ਵਾ ਕਿ ਪ੍ਰਭੂ ਯਿਸੂ ਮਸੀਹ, ਉਸ ਸਮੇਂ ਦੇ ਲੋਕ ਜਿਹੜੇ ਸੀਗੇ, ਜਦੋਂ ਯਿਸੂ ਮਸੀਹ ਗਧੇ ਤੇ ਸਵਾਰ ਹੋ ਕੇ ਉਹਨਾਂ ਵੱਲ ਆ ਰਿਹਾ ਸੀ ਤਾਂ ਲੋਕਾਂ ਨੇ ਸੋਚਿਆ ਕਿ ਇਹ ਸਾਡਾ ਰਾਜਿਆਂ ਦਾ ਰਾਜਾ ਪ੍ਰਭੂ ਯਿਸੂ ਮਸੀਹ ਆ ਰਿਹਾ, ਸਾਨੂੰ ਇਹ ਬਚਾਉਣ ਆ ਰਿਹਾ।
ਹਾਲੇਲੂਇਆ।
खुदावंद प्रभु यीशु मसीह के नाम की, जो जिंदा आसमान पर।
ਸੋ ਸਾਡੇ ਵਿੱਚ ਹੋਰ ਭਰਾ ਮੌਜੂਦ ਨੇ, ਆਓ ਕਰਦੇ ਹਾਂ ਗੱਲਬਾਤ ਇਹਨਾਂ ਨਾਲ ਵੀ। ਹਾਂਜੀ ਸਰ, ਕੀ ਨਾਮ ਜੇ ਤੁਹਾਡਾ, ਕੀ ਕਹਿਣਾ ਚਾਹੁੰਦੇ ਹੋ ਇਸ ਬਾਰੇ?
ਮੇਰਾ ਨਾਮ ਰੋਹਿਤ ਹੈ, ਮੈਂ ਕ੍ਰਿਸਚੀਅਨ ਗਲੋਬਲ ਕਮੇਟੀ ਦਾ ਕਮੇਟੀ ਦਾ ਯੂਥ ਪ੍ਰਧਾਨ ਹਾਂ। ਅੱਜ ਦਾ ਜੋ ਦਿਨ ਆ ਪਾਮ ਸੰਡੇ, ਇਸ ਦਿਨ ਨੂੰ ਆਪਾਂ ਤਾਂ ਮਨਾਉਂਦੇ ਹਾਂ ਕਿਉਂਕਿ ਜੋ ਸਾਡੇ ਖੁਦਾਵੰਦ ਪ੍ਰਭੂ ਯਿਸੂ ਮਸੀਹ ਸੀ, ਉਹ ਜਦੋਂ ਉਹਨਾਂ ਦਾ welcome ਕੀਤਾ ਗਿਆ ਲੋਕਾਂ ਦੇ ਰਾਹੀਂ ਖਜੂਰ ਦੀ ਟਾਹਣੀਆਂ ਨਾਲ, ਲੋਕਾਂ ਦੇ ਵਸਤਰਾਂ ਨਾਲ, ਤੇ ਪ੍ਰਭੂ ਯਿਸੂ ਮਸੀਹ ਦੇ ਨਾਮ ਨੂੰ ਮਹਿਮਾ ਦਿੱਤੀ ਗਈ। ਅੱਜ ਆਪਾਂ ਉਸੇ ਦਿਨ ਨੂੰ ਯਾਦ ਕਰਦੇ ਹੋਏ ਪਾਮ ਸੰਡੇ ਨੂੰ ਮਨਾਉਂਦੇ ਆ। ਜਿੱਦਾਂ ਕਿ ਸਾਡੇ ਸਪਿਰਚੁਅਲ ਦਾਸ ਪਾਸਟਰ ਅੰਕੁਰ ਯੋਸਫ ਨਰੂਲਾ ਜੀ ਵਚਨ ਦਿੰਦੇ ਆ, ਸਾਡਾ ਦਿਲ ਤੋਂ ਉਹਨਾਂ ਦੀ ਬਹੁਤ ਸਾਰਾ ਆਦਰ ਹੈ ਤੇ ਉਹੀ ਅੱਜ ਅਸੀਂ ਅੱਜ ਵਚਨਾਂ ਨੂੰ ਸੁਣਾਂਗੇ ਤੇ ਆਪਣੀ ਲਾਈਫ ਦੇ ਵਿੱਚ ਗ੍ਰਹਿਣ ਕਰਾਂਗੇ। ਸਭ ਨੂੰ ਜੈ ਮਸੀਹ ਕੀ।
ਹੋਰ ਪ੍ਰਧਾਨ ਮੌਜੂਦ ਨੇ, ਆਓ ਕਰਦੇ ਹਾਂ ਗੱਲਬਾਤ ਉਹਨਾਂ ਨਾਲ ਵੀ। ਹਾਂਜੀ ਸਰ, ਕੀ ਨਾਮ ਜੇ ਤੁਹਾਡਾ?
ਮੇਰਾ ਨਾਮ ਬੂਟਾ ਮਸੀਹ, ਹਲਕਾ ਸ੍ਰੀ ਹਰਗੋਬਿੰਦਪੁਰ, ਗਲੋਬਲ ਕ੍ਰਿਸਚਨ ਐਕਸ਼ਨ ਕਮੇਟੀ ਦਾ ਪ੍ਰਧਾਨ ਹਾਂ ਮੈਂ। ਅੱਜ ਅਸੀਂ ਆਪਣੇ ਖਾਂਬੜਾ ਚਰਚ ਦੀ ਬ੍ਰਾਂਚ ਗੁਰਦਾਸਪੁਰ ਦੇ ਵਿੱਚ ਅੱਜ ਜੋ ਪਾਮ ਸੰਡੇ ਮਨਾ ਰਹੇ ਹਾਂ, ਇਸ ਦਿਨ ਖੁਦਾਵੰਦ ਯਿਸੂ ਮਸੀਹ ਗਧੇ ਤੇ ਸਵਾਰ ਹੋ ਕੇ ਜਰੂਸ਼ਲਮ ਦੇ ਵਿੱਚ ਆਏ ਸੀਗੇ। ਉਸ ਖੁਸ਼ੀ ਦੇ ਵਿੱਚ ਆ ਕੇ ਉਪਲਕਸ਼ ਸਾਰੀ ਕਲੀਸਿਆ ਨੇ ਅੱਜ ਦੇ ਦਿਨ ਨੂੰ ਇਸ ਮਹੱਤਵ ਦਿੱਤਾ ਤੇ ਅੱਜ ਦੇ ਦਿਨ ਇਸ ਕਰਕੇ ਬੜੀ ਧੂਮਧਾਮ ਦੇ ਨਾਲ ਹਰ ਬ੍ਰਾਂਚ ਦੇ ਵਿੱਚ ਕ੍ਰਿਸਚਨ ਲੋਕਾਂ ਦੇ ਵਿੱਚ ਬੜੀ ਧੂਮਧਾਮ ਦੇ ਨਾਲ ਮਨਾਇਆ ਜਾ ਰਿਹਾ।
ਬਹੁਤ ਵਧੀਆ ਸਰ, ਬਹੁਤ ਵਧੀਆ। ਸੋ ਸਾਡੇ ਵਿੱਚ ਹੋਰ ਭਰਾ ਮੌਜੂਦ ਨੇ। ਪ੍ਰਧਾਨ ਜੀ, ਕੀ ਨਾਮ ਜੇ ਤੁਹਾਡਾ ਔਰ ਕੀ ਕਹਿਣਾ ਚਾਹੁੰਦੇ ਤੁਸੀਂ ਅੱਜ ਦੇ ਇਸ ਵਿਸ਼ੇਸ਼ ਦਿਨ ਦੇ ਲਈ?
ਸਾਰੇ ਭੈਣ ਭਰਾਵਾਂ ਨੂੰ ਜੈ ਮਸੀਹ ਦੀ। ਮੇਰਾ ਨਾਮ ਸੰਦੀਪ ਸਹੋਤਾ, ਮੈਂ ਜਨਰਲ ਸਕੱਤਰ ਜ਼ਿਲ੍ਹਾ ਗੁਰਦਾਸਪੁਰ ਗਲੋਬਲ ਕ੍ਰਿਸਚਨ ਐਕਸ਼ਨ ਕਮੇਟੀ, ਅ, ਨਾਲ ਦੀ ਨਾਲ ਜ਼ਿਲ੍ਹਾ ਬ੍ਰਾਂਚ ਜੋ ਹੈ ਉਹਨਾਂ ਦੇ ਜਨਰਲ ਸਕੱਤਰ ਵਜੋਂ। ਅੱਜ ਬਹੁਤ ਹੀ ਜੋ ਹੈ ਖੁਸ਼ੀਆਂ ਦਾ ਦਿਨ ਹੈ। ਅੱਜ ਦੇ ਦਿਨ ਸਾਡੇ ਪਰਮੇਸ਼ਰ ਯਿਸੂ ਮਸੀਹ ਜੀ ਗਧੇ ਦੀ ਸਵਾਰੀ ਕਰਕੇ, ਜੋ ਕਿ ਆਪਣੇ ਆਪ ਨੂੰ ਨੀਵਾਂ ਕਰਕੇ ਉਹਨਾਂ ਨੇ ਯਰੂਸ਼ਲਮ ਵਿੱਚ ਜਿਹੜੇ ਦਾਖਲ ਹੋਏ ਸੀ। ਇਸ ਦਿਨ ਦੇ ਵਿੱਚ ਸਾਰੇ ਹੀ ਲੋਕਾਂ ਨੇ ਉਹਨਾਂ ਦਾ ਬਹੁਤ ਸਵਾਗਤ ਕੀਤਾ ਖਜੂਰ ਦੀਆਂ ਡਾਲੀਆਂ ਨਾਲ। ਜੋ ਵੀ ਕੱਪੜੇ ਉਹਨਾਂ ਆਪਣੇ ਕੋਲ ਸੀ, ਉਹਨਾਂ ਦੇ ਥੱਲੇ ਗਧੇ ਥੱਲੇ ਵਿਛਾ ਕੇ ਉਹਨਾਂ ਦਾ ਸਵਾਗਤ ਕੀਤਾ। ਸਾਰਿਆਂ ਨੂੰ ਜੈ।
ਜੈ ਮਸੀਹ ਪ੍ਰਧਾਨ।
ਇਹਨਾਂ ਨੂੰ ਬੋਲੋ।
ਵੀਡੀਓ ਨੂੰ ਸ਼ੇਅਰ ਜ਼ਰੂਰ ਕਰੋ ਔਰ ਜੇਕਰ ਤੁਸੀਂ Vishal Ramdasia ਚੈਨਲ ਨੂੰ ਪਹਿਲੀ ਵਾਰ ਦੇਖ ਰਹੇ ਤੇ ਹਜੇ ਤੱਕ ਤੁਸੀਂ Vishal Ramdasia ਚੈਨਲ ਨੂੰ ਸਬਸਕ੍ਰਾਈਬ ਨਹੀਂ ਕੀਤਾ ਤੇ ਸਬਸਕ੍ਰਾਈਬ ਕਰ ਸਕਦੇ ਹੋ, ਬੈਲ ਆਈਕਨ ਨੂੰ ਦਬਾ ਸਕਦੇ ਹੋ ਕਿ ਜੋ ਵੀ ਅਸੀਂ ਨਵੀਂ ਤੋਂ ਨਵੀਂ ਵੀਡੀਓ ਅਪਲੋਡ ਕਰੀਏ ਉਸ ਦਾ ਨੋਟੀਫਿਕੇਸ਼ਨ ਅਸੀਂ ਤੁਹਾਡੇ ਤੱਕ ਪਹੁੰਚਾ ਸਕੀਏ। God bless you all. ਪਰਮੇਸ਼ਰ ਚਾਰੇ ਰਹੋ, ਖੜੇ ਰਹੋ। ਔਰ ਤੁਸੀਂ ਦੇਖਿਆ ਕਿ ਕਿਵੇਂ ਪਰਮੇਸ਼ਰ ਦੇ ਭਵਨ ਦੇ ਵਿੱਚ ਆ ਕੇ ਪਰਮੇਸ਼ਰ ਦੇ ਲੋਕਾਂ ਨੇ ਇੰਜੋਏ ਕੀਤਾ, ਸੈਲੀਬ੍ਰੇਟ ਕੀਤਾ ਪਰਮੇਸ਼ਰ ਦੇ ਨਾਲ, ਜੋ ਕਿ ਇਹਨਾਂ ਦਾ ਪਿਆਰ ਹੈ, ਪਰਮੇਸ਼ਰ ਦੇ ਪ੍ਰਤੀ ਪਿਆਰ ਜੋ ਲੋਕ ਕਰਦੇ ਨੇ, ਪਰਮੇਸ਼ਰ ਦੇ ਵਚਨਾਂ ਦੇ ਪ੍ਰਤੀ ਪਿਆਰ ਆ। ਹਾਲੇਲੂਇਆ। ਔਰ ਅੱਗੇ ਵੀ ਹੋਰ ਵੀ ਵੱਡੀ ਮੀਟਿੰਗਾਂ ਦੇ ਲਈ ਤਿਆਰ ਰਹੋ, ਆਤਮਾ 'ਚ ਰਹੋ, ਪ੍ਰਾਰਥਨਾ 'ਚ ਰਹੋ ਕਿ ਪਰਮੇਸ਼ਰ ਤੁਹਾਡੀ ਜ਼ਿੰਦਗੀਆਂ ਦੇ ਵਿੱਚ ਇਸ ਮਹੀਨੇ ਵੱਡੇ ਕੰਮ ਕਰ ਸਕੇ। God bless you all. ਪਰਮੇਸ਼ਰ ਤੁਹਾਨੂੰ ਸਭ ਨੂੰ ਬਲੈਸ ਕਰੇ। Hallelujah. God bless you.